ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਤੀਰਥ ਜੀ ਸਾਡੇ ਨਾਲ ਮੌਜੂਦ ਨੇ, ਤੀਰਥ ਸਿੰਘ ਪਿਨੈਕਲ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ। ਬਹੁਤ ਵੱਡਾ ਸਕਸੈਸ ਰੇਟ, 100% ਕਦੇ ਵੀ ਨਹੀਂ ਹੁੰਦਾ। ਹੁਣ ਤੀਰਥ ਜੀ ਤੋਂ ਇੱਕ ਬਹੁਤ ਵੱਡੇ ਸਵਾਲ ਤੇ ਜਵਾਬ ਮੰਗੂੰਗਾ। ਤੀਰਥ ਜੀ, ਆਹ ਬੱਚੇ ਹੁਣ Canada ਦੀਆਂ ਫਾਈਲਾਂ ਨਾ ਲਾਉਣ। ਤੁਸੀਂ ਸੋਚਦੇ ਹੋਵੋਗੇ ਵੀ ਮੈਂ ਸਵਾਲ ਬੜਾ ਅਜੀਬੋ-ਗਰੀਬ ਕੀਤਾ ਹੈ। ਆਹ ਬੱਚੇ Canada ਦੀਆਂ ਫਾਈਲਾਂ ਨਾ ਲਾਉਣ, ਆਹ ਬੱਚੇ ਹੈ ਕਿਹੜੇ ਜਿਹੜੇ ਨਾ ਲਾਉਣ? ਇਹਦੇ ਤੇ ਕਲੈਰਿਟੀ ਦਿਓ।
ਤੇ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਬੱਚਿਆਂ ਨੂੰ ਕਹੂੰਗਾ ਕਿ ਖੁਸ਼ ਰਹੋ, ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਤੇ ਸਰ, ਜੇ ਤੁਸੀਂ ਇਹ ਜਿਹੜਾ ਸਵਾਲ ਪੁੱਛਿਆ ਨਾ, ਤੇ ਦੁਕਾਨਦਾਰੀ ਦਾ ਪਤਾ ਕੀ ਕਹਿੰਦੀ ਆ? ਤੂੰ ਵੀ ਆ, ਤੂੰ ਵੀ ਆ, ਆਹ ਸਕੀਮ ਚੱਲੀ, ਆਹ ਸਕੀਮ ਚੱਲੀ, ਚੱਲ ਆਦਰ ਜਿੱਦਾਂ ਹੁਣ ਅੱਜ ਕੱਲ੍ਹ ਸਕੀਮਾਂ ਚੱਲ ਰਹੀਆਂ, ਕੁਛ ਹਜ਼ਾਰਾਂ 'ਚ Canada ਪਹੁੰਚ ਜਾਓ, ਆਹ GIC ਨਹੀਂ ਦੇਣੀ, ਕਾਲਜ ਦੀ ਫੀਸ ਨਹੀਂ ਦੇਣੀ, ਪਰ ਆਹ ਕੁਛ ਨਹੀਂ ਦੇਣੀ। ਸਰ, ਇੰਨਾ ਕਿ ਮੈਂ ਤਾਂ ਕਹੂੰਗਾ ਕਿ ਦੁਬਈ ਦੇ ਪੈਕੇਜਸ ਦੇ ਨਾਲੋਂ ਘੱਟ Canada ਦੇ ਹੋਕੇ ਲੱਗਣੇ ਸ਼ੁਰੂ ਹੋ ਗਏ Study ਵੀਜ਼ਾ ਦੇ। ਇਹ ਸੱਚਾਈ ਹੈ ਨਾ ਸਰ? ਕਿਉਂਕਿ ਨਾ ਦੁਬਈ ਦਾ ਕਿ ਮੈਂ ਪਿੱਛੇ ਜਿਹੇ ਦੇਖ ਰਿਹਾ ਸੀਗਾ ਪੈਕੇਜ, ਮੈਂ ਫੈਮਿਲੀ ਨੂੰ ਸੋਚ ਰਿਹਾ ਸੀ ਚਲੋ, ਪਰ ਨਹੀਂ ਜਾ ਪਾਇਆ, ਪਰ ਮੈਂ ਦੱਸ ਰਿਹਾ ਸੀ 60, 70, 80 ਹਜ਼ਾਰ ਨੂੰ ਪਰ ਪਰਸਨ ਨੂੰ ਪੈਕੇਜ ਸ਼ੋਅ ਹੋ ਰਿਹਾ ਸੀ ਸਾਹਮਣੇ। ਬਾਕੀ ਚਲੋ ਇਹ ਤਾਂ ਫਲਕਚੁਏਟ ਕਰਦਾ ਰਹਿੰਦਾ ਨਾ ਚੀਜ਼ਾਂ, ਤਾਂ ਉਹ ਤੋਂ ਘੱਟ ਹੋਕੇ Canada ਦੇ ਲੱਗਣੇ ਸ਼ੁਰੂ ਹੋ ਗਏ ਆ। ਤੇ ਅੱਜ ਮੈਂ ਨਾ ਪਹਿਲਾਂ ਤਾਂ ਬੱਚਿਆਂ ਨੂੰ ਕਹੂੰਗਾ ਸਾਵਧਾਨ ਹੋ ਜਾਓ, ਬਾਕੀ ਆ ਤੁਹਾਡੀ ਮਰਜ਼ੀ ਹੈ, ਠੀਕ ਹੈ ਨਾ। ਬਾਕੀ ਮੇਰੇ ਵਰਗੇ ਜਾਂ ਡੱਲਾ ਸਰ ਜਿੱਦਾਂ ਦੀ ਮਰਜ਼ੀ ਅਸੀਂ ਗੱਲਾਂ ਕਰਦੇ ਰਹੀਏ, ਤੇ ਮੈਂ ਤਾਂ ਕਹੂੰਗਾ ਕਿ ਆਪਾਂ ਤਾਂ ਉਹੀ ਕਰਨਾ ਜੋ ਸਾਡੇ ਅੰਦਰ ਹੈਗਾ। ਜੇ ਅਸੀਂ ਤੁਹਾਡੇ ਹੱਕ ਦੀ ਗੱਲ ਕਰਾਂਗੇ ਤੇ ਹਾਂ ਅਸੀਂ ਤੁਹਾਨੂੰ ਚੰਗੇ ਲੱਗਾਂਗੇ, ਨਹੀਂ ਕਰਾਂਗੇ ਤਾਂ ਫਿਰ ਤਾਂ ਚਲੋ ਜੋ ਹੈਗਾ ਹੀ ਹੈ। ਬਾਕੀ ਸਭ ਕੁਝ ਤਾਂ ਤੁਹਾਨੂੰ ਮੈਂ ਪਿਛਲੀ ਵਾਰੀ ਦੇਖਿਆ, ਹਮੇਸ਼ਾ ਕਹਿ ਚੁੱਕਾ ਕਿ ਮੈਂ ਪੇਰੈਂਟਸ ਨੂੰ ਖਾਸ ਤੌਰ ਤੇ ਕਹਿੰਦਾ ਹੁੰਦਾ ਬੱਚਿਆਂ ਨੇ ਤਾਂ ਕਰਨੀ ਆ ਗੱਲ, ਕਿਉਂਕਿ ਬੱਚੇ ਆਪਾਂ ਵਰਡ ਕਿਉਂ ਯੂਜ਼ ਕਰਦੇ, ਪਰ ਹਾਂ ਮਾਪਿਆਂ ਨੂੰ ਸੋਚ ਸਮਝ ਕੇ ਚਾਹੀਦਾ ਕਿ ਤੁਹਾਡੇ ਬੱਚੇ ਨਾਲ ਕਿਤੇ ਆਪਾਂ ਜਾਣ ਬੁੱਝ ਕੇ ਧੱਕਾ ਨਾ ਕਰਾ ਬੈਠੀਏ। ਬਾਕੀ ਹਾਂ, ਵੀਜ਼ਾ ਨੈਵਰ ਗਾਰੰਟੀਡ, ਬਟ ਹਾਂ ਮੈਂ ਇਸ ਵੇਲੇ ਕਹੂੰਗਾ Canada ਦਾ ਉਹ ਦੌਰ ਚੱਲਣ ਦਿਆ, ਵੀਜ਼ਾ ਤੋਂ ਜ਼ਿਆਦਾ ਕੱਲ੍ਹ ਤੁਹਾਡੇ ਬੱਚੇ ਨਾਲ ਉੱਥੇ Canada ਪਹੁੰਚ ਕੇ ਕੀ ਹੋਣਾ ਉਹ ਮੈਟਰ ਕਰਦਾ। ਜੇ ਉਹ ਅੱਜ ਮੈਂ ਸ਼ਾਰਟਕਟ ਮਾਰਿਆ ਤਾਂ ਆਪਾਂ ਆਪਣੇ ਬੱਚੇ ਦੀ ਮੈਂ ਤਾਂ ਕਹੂੰਗਾ ਜ਼ਿੰਦਗੀ ਰੋਲਾਂਗੇ। ਬਾਕੀ ਹੁਣ ਇਹ ਫੈਸਲਾ ਤੁਸੀਂ ਲੈਣਾ। ਤੇ ਅੱਜ ਮੈਂ ਇੱਕ ਹੋਰ ਵੀਡੀਓ 'ਚ ਇੱਕ ਉਹ ਚੀਜ਼ ਕਹਿਣ ਲੱਗਾ ਜਿਹੜੀ ਮੇਰੇ ਕਾਰੋਬਾਰ ਦੇ ਟੋਟਲੀ ਅਗੇਂਸਟ ਆ, ਮੇਰੇ ਵੀ ਅਗੇਂਸਟ ਆ, ਪਰ ਆਪਾਂ ਤਾਂ ਕਹਿੰਦੇ ਕਿ ਹਾਂ ਕਸਟਮਰ ਦੇ ਗਾਹਕ ਨਾਲ ਅੱਖ 'ਚ ਅੱਖ ਪਾ ਕੇ ਕੰਮ ਕਰੀਏ, ਚਾਹੇ ਉਹ ਸਰਕਾਰੀ ਕਾਲਜ 'ਚ ਬੱਚਾ ਭੇਜੀਏ ਚਾਹੇ Private ਕਾਲਜ 'ਚ ਬੱਚਾ ਭੇਜੀਏ, ਪਰ ਅੱਖ 'ਚ ਅੱਖ ਪਾ ਕੇ ਬੱਚੇ ਨੂੰ ਸਾਰੇ ਉਹਦੇ ਪ੍ਰੋਸ ਐਂਡ ਕੌਨਸ, ਘਾਟੇ ਵਾਧੇ ਸਾਰੇ ਦੱਸ ਕੇ ਜਿਹੜਾ ਕਿ ਆਪਾਂ ਬੱਚੇ ਨੂੰ ਭੇਜੀਏ। ਤੇ ਮੈਂ ਅੱਜ ਇੱਕ ਹੋਰ ਇੱਥੇ ਕਹਿਣ ਲੱਗਾ, ਉਹ ਗੱਲ ਕਹਿਣ ਲੱਗਾ ਕਿ ਹਾਂ ਉਹ ਬੱਚੇ ਬਿਲਕੁਲ ਵੀ apply ਨਾ ਕਰਨ। ਖਾਸ ਤੌਰ ਤੇ ਜਿਹੜਾ ਪਹਿਲੋਂ ਟ੍ਰੈਂਡ ਚੱਲਣ ਦਿਆ ਸੀਗਾ ਕਿ ਮੇਰੇ ਰਿਸ਼ਤੇਦਾਰ ਆਹ ਵਾਲੇ ਸ਼ਹਿਰ 'ਚ ਰਹਿੰਦੇ ਆ ਜੀ, ਤੇ ਮੈਂ ਸਿਰਫ 2 ਸਾਲ ਦਾ ਹੀ ਜਿਹੜਾ ਕੋਰਸ ਲੈਣਾ ਵਾ, ਦਵਾ ਕੇ ਦਿੰਦੇ ਆ। ਤੇ ਉਹ ਬੱਚਿਆਂ ਨੂੰ ਮੈਂ ਕਹੂੰਗਾ ਟਰਾਈ ਕਰ ਲਓ, ਜੇ ਤਾਂ ਮਿਲ ਜੇ, ਠੀਕ ਹੈ ਨਾ ਤੁਹਾਡੇ, ਜੇ ਨਹੀਂ ਮਿਲਿਆ ਤੁਹਾਡੇ ਉਸ ਰਿਸ਼ਤੇਦਾਰ, ਫਿਰ ਪਲੀਜ਼ ਆਪਣੇ ਬੱਚਿਆਂ ਨੂੰ, ਮੈਂ ਉਹ ਚੀਜ਼ ਕਰ ਰਿਹਾ ਕਿ ਆਪਣੇ ਬੱਚੇ ਸਮਝ ਕੇ, ਆਪਣੇ ਛੋਟੇ ਭੈਣ ਭਰਾ ਸਮਝ ਕੇ ਸਲਾਹ ਦੇ ਰਿਹਾ ਕਿ ਫਿਰ ਨਹੀਂ ਤੁਹਾਨੂੰ ਉੱਥੇ ਜਾਣਾ ਚਾਹੀਦਾ, ਕਿਉਂਕਿ Canada ਨੇ ਸਾਫ਼ ਤੌਰ ਤੇ ਜਿੱਦੀਆਂ ਡੇ ਬਾਏ ਡੇ ਇੱਦਾਂ ਰੂਲ ਬਦਲਦੇ ਪਏ ਜਿਹਦਾ ਹਿਸਾਬ ਹੀ ਨਹੀਂ, ਜਿੱਦਾਂ ਮੌਸਮ ਨਹੀਂ ਬਦਲਦਾ, ਝੱਟ ਬਦਲਦਾ ਕਿ ਅੱਜ ਠੰਡ ਗਰਮੀ ਦਾ ਆ ਰਹੀ, ਇੱਦਾਂ ਰੂਲ ਬਦਲਦੇ ਆ। ਸੋ ਆਪਾਂ Canada ਦੇ, ਮੇਰਾ ਇਹ ਮੰਨਣਾ ਵਾ, ਅਸੀਂ ਜੋ ਜੋ Canada ਕਹਿੰਦਾ ਉੱਦਾਂ ਉੱਦਾਂ ਹੀ ਕਰਾਂਗੇ ਤਾਂ ਤੁਹਾਡੇ ਬੱਚੇ ਦੀ ਜ਼ਿੰਦਗੀ ਸੈੱਟ ਹੋਊਗੀ। ਨਹੀਂ ਤਾਂ ਕੱਲ੍ਹ ਆਉਣ ਵਾਲਾ ਬਹੁਤ ਖਰਾਬ ਆ। ਵੀਜ਼ਾ ਵੂਜ਼ਾ ਤਾਂ ਲੱਗ ਹੀ ਜਾਣਾ, ਵੀਜ਼ੇ ਦੀ ਇੰਨੀ ਮੈਂ ਟੈਨਸ਼ਨ ਨਹੀਂ ਲੈਂਦਾ। ਅੱਜ ਭਾਵੇਂ ਥੋੜ੍ਹੀ ਸਖਤੀ ਆ, ਥੋੜ੍ਹੇ Rules ਜਦ ਤੱਕ ਅਪਡੇਟ ਨਹੀਂ ਹੋਏ, ਜਦ ਤੱਕ ਹੋਏ ਬਹੁਤ ਵਧੀਆ ਸਾਰਾ ਕੁਝ ਆਉਣ ਵਾਲਾ ਕੰਮ ਹੋ ਜਾਣਾ। ਸੋ Canada ਜੇ ਜਾਣਾ ਵਾ, ਜੇ ਤਾਂ ਡਿਗਰੀ ਨੂੰ ਤਵੱਜੋ ਦਿੰਦੇ ਆ ਤੇ ਫਿਰ ਤਾਂ ਕੋਈ ਟੈਨਸ਼ਨ ਨਹੀਂ, ਜਿਹੜੀ ਕਿ 2.5 ਸਾਲ ਦੇ ਵਿੱਚ ਹੋ ਜਾਂਦੀ। ਹਾਂ, ਥੋੜ੍ਹਾ ਜਿਹਾ ਬਰਡਨ, ਫਾਈਨੈਂਸ਼ੀਅਲ ਬਰਡਨ ਵੱਧਦਾ, ਪਰ ਉਹਦਾ Work Permit ਦੀ, ਕਿਉਂਕਿ ਮੈਂ ਇਸ ਵੇਲੇ Work Permit ਨੂੰ ਵੀ ਜਿਹੜਾ ਤਵੱਜੋ ਸਾਹਮਣੇ ਦੇ ਰਿਹਾ, ਜਾਂ Canada ਦੇ 970 ਦੇ ਅਰਾਊਂਡ 970 ਦੇ ਕੋਰਸਸ ਦੀ ਜਿਹੜੀ ਲਿਸਟ ਹੈਗੀ ਨਾ, ਜੇ ਉਹਦੇ 'ਚ ਕੋਰਸ ਮਿਲਿਆ then Canada ਜਾਣਾ ਚਾਹੀਦਾ, ਨਹੀਂ ਤਾਂ ਮੈਂ ਤਾਂ ਕਹੂੰਗਾ ਲੇਟ ਕਰ ਲਓ। ਲੇਟ ਮੀਨਸ ਟੂ ਸੇ ਕੋਈ ਨਹੀਂ, ਇਨਟੇਕ ਮਿਸ ਹੁੰਦਾ ਹੋ ਲੈਣ ਦਿਓ, ਕਿਉਂਕਿ ਪਿੱਛੇ ਦੇ ਜਿਹੜਾ ਰੌਲਾ ਚੱਲਦਾ ਸੀ ਨਾ, ਮੈਂ ਇਸੇ ਇਨਟੇਕ 'ਚ ਜਾਣਾ। ਸਰ ਸੱਚੀ ਦੱਸਾਂ ਮੈਂ, ਮੈਨੂੰ ਅੱਜ ਵੀ ਦੋ ਕਲਾਇੰਟਸ ਦੇ, ਮੇਰੇ ਪੁਰਾਣੇ ਕਲਾਇੰਟਸ ਦੇ ਫੋਨ ਹੋਏ ਜਿਹਨਾਂ ਦੇ ਬੱਚੇ ਗਏ, ਉਹ ਸਾਫ਼ ਤੌਰ 'ਤੇ ਅੜੇ ਹੋਏ ਆ, ਮਈ 'ਚ ਬੱਚਾ ਭੇਜਣਾ ਹੀ ਭੇਜਣਾ, ਭੇਜਣਾ ਹੀ ਭੇਜਣਾ, ਅੜੇ ਹੋਏ ਆ ਉੱਥੇ। ਸਰ ਉਹੀ ਤਾਂ ਮੈਂ ਤਾਂ ਪਰ ਉਹ ਕੰਮ ਕਰਨਾ ਸਟਾਈਲ, ਸਰ ਤੁਹਾਨੂੰ ਆਪਸ਼ਨ ਦੇ ਦੂੰਗਾ, ਜੇ ਤਾਂ ਮਿਲ ਗਈਆਂ ਤਾਂ ਕਰੂੰਗਾ, ਕਿਉਂਕਿ ਜਾਣ ਬੁੱਝ ਕੇ ਧੱਕਾ ਨਹੀਂ ਕਰੂੰਗਾ ਮੈਂ, ਮੇਰੇ ਕੋਲ ਹੋਣਾ ਨਹੀਂ ਇਹ ਚੀਜ਼ਾਂ। ਤੇ ਅੱਜ ਮੈਂ ਇੱਥੇ ਹੋਰ ਚੀਜ਼ਾਂ ਕਲੀਅਰ ਵੀ ਕਰ ਦੇਵਾਂ, ਬ੍ਰਿਟਿਸ਼ ਕੋਲੰਬੀਆ, ਵੈਨਕੂਵਰ ਦੇ ਵਿੱਚ ਜਾਂ ਸਰੀ ਦੇ ਵਿੱਚ ਜਿਹੜੇ Colleges ਮੇਨ ਜਿਹੜੇ ਆਪਣੇ ਬਹੁਤ ਉੱਥੇ ਜਾਂਦੇ ਸੀ, ਉੱਥੇ ਹੀ ਬੱਚੇ, ਉੱਥੇ ਦੇ ਬਹੁਤ ਸਾਰੇ Colleges ਦੇ ਜਿਹੜੇ ਕੋਰਸਸ ਆ ਲਿਸਟ 'ਚ ਨਹੀਂ ਆਏ, ਖਾਸ ਤੌਰ ਤੇ 2 ਸਾਲ ਦੇ ਡਿਪਲੋਮੇ ਵਾਲੇ।
ਕੋਰਸ ਲਿਸਟ 'ਚ ਨਹੀਂ ਆਏ?
ਹਾਂਜੀ, ਕੋਰਸ ਲਿਸਟ ਨਹੀਂ ਹੈ ਜੇ ਕਿ ਪੜ੍ਹ ਕੇ ਤੁਹਾਨੂੰ ਡਿਪਲੋਮਾ ਨਹੀਂ ਮਿਲਣਾ।
ਬ੍ਰਿਟਿਸ਼ ਕੋਲੰਬੀਆ ਔਰ ਵੈਨਕੂਵਰ, ਜੀ।
ਵੈਨਕੂਵਰ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੈਨਕੂਵਰ ਜਿਹੜਾ ਸ਼ਹਿਰ ਉੱਥੇ ਸਰੀ ਆ। ਤੇ ਇੱਥੇ ਹੋਰ ਕਲੈਰਿਟੀ ਦੇਦਾ ਸਰ, ਬਹੁਤ ਸਾਰੇ Colleges ਨੇ ਜਿਨ੍ਹਾਂ ਕੋਲ Work Permit ਨਹੀਂ ਸੀ, ਮੈਂ ਤਾਂ ਕਹੂੰਗਾ ਸਿਆਣਪ ਆ, ਐਪਰੀਸ਼ੀਏਬਲ ਆ, ਉਹ ਕੋਰਸ ਹੀ ਬੰਦ ਕਰਤੇ। ਮਤਲਬ ਕਿ ਜਨਵਰੀ ਦੇ ਵਿੱਚ ਤਾਂ ਚਲੋ ਜਿਹਨਾਂ ਦੀਆਂ ਫਾਈਲ ਲੱਗੀਆਂ ਚੱਲ ਜਾਣਗੇ, ਮਈ 'ਚ ਕੋਰਸ ਹੀ ਬੰਦ ਆ, ਸਪਟੰਬਰ 'ਚ ਕੋਰਸ ਬੰਦ ਆ। ਬਹੁਤ ਵਧੀਆ ਲਿਸਟਾਂ ਆ ਚੁੱਕੀਆਂ ਹੋਈਆਂ। ਸੋ ਸੋਚ ਸਮਝ ਕੇ ਤੁਸੀਂ ਆਪ ਵੀ ਇੱਥੇ, ਮੈਂ ਤਾਂ ਕਹੂੰਗਾ ਗੂਗਲ ਤੇ ਕਾਲਜ ਦੀ, ਜਿਹੜੇ ਕਾਲਜ ਤੁਹਾਨੂੰ ਏਜੰਟ ਆਪਸ਼ਨ ਦਿੰਦਾ ਯਾਰ, ਆਪ ਚੈੱਕ ਕਰ ਲੈਣੀ। ਉਹ ਤੁਹਾਨੂੰ ਮੈਂ ਦੁਬਾਰਾ ਦੱਸ ਦੇਵਾਂ, ਮੇਰੇ ਕੋਲ ਵੀ ਆਉਣਾ ਨਾ, ਮੇਰੀ ਮੈਡਮ ਨੂੰ ਦੁਬਾਰਾ ਕਹਿਣਾ ਕਿ ਹਾਂ ਵੀ ਦਿਖਾਓ ਕਿ ਅਪਰੂਵਡ ਆ ਜਾਂ ਕਿੱਦਾਂ ਵੀ ਆ। ਕਹਿਣ ਨਾਲ ਨਹੀਂ ਕੁਝ ਕਰਨਾ, ਰਿਟਨ ਦੇਖ ਕੇ, ਆਪ ਆਪਣੀਆਂ ਅੱਖਾਂ ਨਾਲ ਦੇਖ ਕੇ ਜਿਹੜਾ ਫੈਸਲਾ ਲੈਣਾ ਵਾ, ਕਿਉਂਕਿ ਇਹ ਚੀਜ਼ ਨਾ ਬਹੁਤ ਜ਼ਿਆਦਾ ਜ਼ਰੂਰੀ ਆ। ਸਾਰੀ ਸਾਰੀ ਉਮਰ ਦੀ ਕਮਾਈ ਲੱਗ ਜਾਣੀ ਆ ਮਾਪੇ ਦੀ। ਹਾਂ, ਜੇ Private ਕਾਲਜ 'ਚ ਵੀ ਜਾਣਾ ਵਾ, ਸੋ ਤੁਹਾਨੂੰ ਪਤਾ ਹੋਣਾ ਚਾਹੀਦਾ ਜੇ ਮੈਂ Private ਕਾਲਜ 'ਚ ਜਾਣਾ ਵਾ, ਮੈਨੂੰ ਉੱਥੇ Work Permit ਨਹੀਂ ਮਿਲਣਾ। ਪਰ ਹਾਂ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਹਾਂ ਅੱਗੇ ਫਿਰ ਤੁਸੀਂ ਉੱਥੇ ਜਿਹੜੀਆਂ ਕਿ ਚੀਜ਼ਾਂ ਕੀ ਕਰਨੀਆਂ। ਗੁਨਾਹ ਕੁਛ ਨਹੀਂ ਆ Private ਸਰਕਾਰੀ ਦਾ, ਬਟ ਇਸ ਵੇਲੇ ਮੈਂ ਤਾਂ ਕਹੂੰਗਾ ਲੌਂਗ ਟਰਮ ਦੇਖ ਕੇ, ਤੁਸੀਂ ਆਪਣੀ ਜੇਬ ਦੇਖ ਕੇ, ਆਪਣੇ ਅੱਗੇ ਤੁਹਾਡੇ ਫਿਊਚਰ ਦੇ ਗੋਲ ਕੀ ਆ, ਫਿਰ ਫੈਸਲਾ ਲੈਣਾ। ਬਟ ਹਾਂ, ਜੇ ਮੈਂ ਉਸ ਚੀਜ਼ ਤੇ ਫਸਿਆ ਹੋਇਆ, Canada ਰੀਚ ਕਰਾ ਦੇ, ਇਸ ਸ਼ਹਿਰ ਦੇ ਵਿੱਚ ਮੇਰਾ ਰਹਿੰਦਾ, ਆਹ ਵਾਲੇ ਕਾਲਜ ਬਲਕਿ ਜਾਣਾ, ਮੇਰੇ ਰਿਸ਼ਤੇਦਾਰਾਂ ਦੇ ਲਾਗੇ ਰਹਿੰਦਾ, ਉਹ ਬੱਚਾ ਅਵੋਇਡ ਕਰੇ ਇਸ ਵੇਲੇ ਟੈਂਪਰੇਰੀ ਨੂੰ ਮੈਂ ਤਾਂ ਕਹੂੰਗਾ, ਨਹੀਂ ਤਾਂ ਕਿਤੇ ਲੌਂਗ ਟਰਮ ਦੇ ਵਿੱਚ ਤੁਸੀਂ ਆਪਣਾ ਤੇ ਆਪਣੇ ਮਾਪੇ ਦਾ ਨੁਕਸਾਨ ਜ਼ਰੂਰ ਕਰਾ ਸਕਦੇ ਹੋ।
ਬਿਲਕੁਲ ਠੀਕ ਹੈ ਜੀ, ਬੜੀ ਮਹੱਤਵਪੂਰਨ ਸਲਾਹ ਹੈ। ਸੋ ਸੋਚ ਸਮਝ ਕੇ Canada ਜਾਣਾ ਹੈ, ਕਿਉਂਕਿ ਹੁਣ ਤਾਂ ਕਾਲਜ ਬਦਲਣਾ ਵੀ ਉੱਥੇ ਆਸਾਨ ਨਹੀਂ। ਪਹਿਲਾਂ ਹੀ ਸਾਰੇ ਪਾਸੇ ਵਿਚਾਰ ਕੇ 85578 85578 ਇਸ ਨੰਬਰ ਤੇ ਫੋਨ ਕਰੋ, ਜ਼ਿਆਦਾ ਜਾਣਕਾਰੀ ਲਓ, ਕੋਈ ਕਨਫਿਊਜ਼ਨ ਹੈ ਉਹਦੀ ਕਲੈਰਿਟੀ ਲਓ, ਤਸੱਲੀ ਨਾਲ ਗੱਲ ਸਮਝ ਕੇ ਫਿਰ ਫੈਸਲੇ ਕਰੋ। ਬਹੁਤ ਧੰਨਵਾਦ।
Thank you sir.